ਕੌਰ। ਤਾਂ ਚੋਰਾਂ ਨੇ ਹੁਣ ਰੱਬ ਦਾ ਘਰ ਵੀ ਨਹੀਂ ਬਖਸ਼ਿਆ। ਅਜਿਹਾ ਦਿਨ ਦਿਹਾੜੇ ਕਿਵੇਂ ਚੋਰੀ ਦੀਆਂ ਵਾਰਦਾਤਾਂ ਨੂੰ ਇਹ ਅੰਜਾਮ ਦਿੰਦੇ ਨੇ, ਦਰਅਸਲ ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਬਿਲਕੁਲ ਦਿਨ ਦਿਹਾੜੇ ਚੋਰ ਮੰਦਿਰ ਦੇ ਵਿੱਚ ਦਾਖਲ ਹੁੰਦਾ ਹੈ, ਗੁੱਲਕ ਨੂੰ ਤੋੜ ਦਿੰਦਾ ਹੈ ਤੇ ਚੜਾਵੇ ਦੀ ਨਕਦੀ ਲੈ ਕੇ ਫਰਾਰ ਹੋ ਜਾਂਦਾ ਹੈ। ਕਿਸੇ ਨੇ ਵੀ ਯਕੀਨ ਨਹੀਂ ਸੀ ਕਰਨਾ ਜੇਕਰ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਨਾ ਹੋਈਆਂ ਹੁੰਦੀਆਂ। ਤਸਵੀਰਾਂ ਦੇਖ ਕੇ ਤੁਸੀਂ ਸਿੱਧੇ ਤੌਰ ਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਚੋਰ ਨੂੰ ਕਿਸੇ ਦਾ ਕੋਈ ਵੀ ਖੌਫ ਨਹੀਂ ਹੈ। ਦਰਵਾਜ਼ਾ ਖੋਲ੍ਹਦਾ ਹੈ, ਅੰਦਰ ਵੜਦਾ ਹੈ ਤੇ ਕਿਵੇਂ ਮਿੱਟੀ ਜਿਸ ਖੁਰਪੇ ਦੇ ਨਾਲ ਅਸੀਂ ਪੱਟਦੇ ਹਾਂ, ਉਸ ਖੁਰਪੇ ਦੇ ਨਾਲ ਇਹ ਗੁੱਲਕ ਨੂੰ ਖੋਲਣ ਦੀ ਕੋਸ਼ਿਸ਼ ਕਰਦਾ ਹੈ ਤੇ ਸਾਰੀ ਚੜਾਵੇ ਦੀ ਜਿਹੜੀ ਨਕਦੀ ਹੈ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਤੇ ਜਦੋਂ ਸ਼ਾਮ ਵੇਲੇ ਪੰਡਤ ਜੀ ਮੰਦਿਰ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਚੋਰੀ ਹੋਈ ਹੈ। ਜਿਸ ਤਰੀਕੇ ਦੇ ਨਾਲ ਮੰਦਿਰ ਦੇ ਵਿੱਚ ਖਿਲਾਰਾ ਵਿਖਰਿਆ ਹੁੰਦਾ ਹੈ, ਸੀਸੀਟੀਵੀ ਤਸਵੀਰਾਂ ਚੈੱਕ ਕੀਤੀਆਂ ਜਾਂਦੀਆਂ ਨੇ ਤੇ ਇੱਕ ਸ਼ਖਸ ਨਜ਼ਰ ਆਉਂਦਾ ਹੈ ਜਿਸ ਨੇ ਆਪਣੇ ਸਿਰ ਦੇ ਉੱਤੇ ਟੋਪੀ ਪਾਈ ਹੁੰਦੀ ਹੈ, ਜਾਲੀਦਾਰ ਟੀ-ਸ਼ਰਟ ਪਾਈ ਹੁੰਦੀ ਹੈ। ਤਾਂ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਪੁਲਿਸ ਨੇ ਇਸ ਵੇਲੇ ਦੇਖ ਲਈਆਂ ਨੇ। ਪੁਲਿਸ ਇਸ ਮਾਮਲੇ ਦੀ ਹੈ ਜਿਹੜੀ ਜਾਂਚ ਕਰ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਚੋਰਾਂ ਨੇ ਹੁਣ ਰੱਬ ਦਾ ਘਰ ਵੀ ਨਹੀਂ ਬਖਸ਼ਿਆ। ਅਜਿਹਾ ਦਿਨ ਦਿਹਾੜੇ ਕਿਵੇਂ ਚੋਰੀ ਦੀਆਂ ਵਾਰਦਾਤਾਂ ਨੂੰ ਇਹ ਅੰਜਾਮ ਦਿੰਦੇ ਨੇ, ਦਰਅਸਲ ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਬਿਲਕੁਲ ਦਿਨ ਦਿਹਾੜੇ ਚੋਰ ਮੰਦਿਰ ਦੇ ਵਿੱਚ ਦਾਖਲ ਹੁੰਦਾ ਹੈ, ਗੁੱਲਕ ਨੂੰ ਤੋੜ ਦਿੰਦਾ ਹੈ ਤੇ ਚੜਾਵੇ ਦੀ ਨਕਦੀ ਲੈ ਕੇ ਫਰਾਰ ਹੋ ਜਾਂਦਾ ਹੈ। ਕਿਸੇ ਨੇ ਵੀ ਯਕੀਨ ਨਹੀਂ ਸੀ ਕਰਨਾ ਜੇਕਰ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਨਾ ਹੋਈਆਂ ਹੁੰਦੀਆਂ। ਤਸਵੀਰਾਂ ਦੇਖ ਕੇ ਤੁਸੀਂ ਸਿੱਧੇ ਤੌਰ ਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਚੋਰ ਨੂੰ ਕਿਸੇ ਦਾ ਕੋਈ ਵੀ ਖੌਫ ਨਹੀਂ ਹੈ। ਦਰਵਾਜ਼ਾ ਖੋਲ੍ਹਦਾ ਹੈ, ਅੰਦਰ ਵੜਦਾ ਹੈ ਤੇ ਕਿਵੇਂ ਮਿੱਟੀ ਜਿਸ ਖੁਰਪੇ ਦੇ ਨਾਲ ਅਸੀਂ ਪੱਟਦੇ ਹਾਂ, ਉਸ ਖੁਰਪੇ ਦੇ ਨਾਲ ਇਹ ਗੁੱਲਕ ਨੂੰ ਖੋਲਣ ਦੀ ਕੋਸ਼ਿਸ਼ ਕਰਦਾ ਹੈ ਤੇ ਸਾਰੀ ਚੜਾਵੇ ਦੀ ਜਿਹੜੀ ਨਕਦੀ ਹੈ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਤੇ ਜਦੋਂ ਸ਼ਾਮ ਵੇਲੇ ਪੰਡਤ ਜੀ ਮੰਦਿਰ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਚੋਰੀ ਹੋਈ ਹੈ। ਜਿਸ ਤਰੀਕੇ ਦੇ ਨਾਲ ਮੰਦਿਰ ਦੇ ਵਿੱਚ ਖਿਲਾਰਾ ਵਿਖਰਿਆ ਹੁੰਦਾ ਹੈ, ਸੀਸੀਟੀਵੀ ਤਸਵੀਰਾਂ ਚੈੱਕ ਕੀਤੀਆਂ ਜਾਂਦੀਆਂ ਨੇ ਤੇ ਇੱਕ ਸ਼ਖਸ ਨਜ਼ਰ ਆਉਂਦਾ ਹੈ ਜਿਸ ਨੇ ਆਪਣੇ ਸਿਰ ਦੇ ਉੱਤੇ ਟੋਪੀ ਪਾਈ ਹੁੰਦੀ ਹੈ, ਜਾਲੀਦਾਰ ਟੀ-ਸ਼ਰਟ ਪਾਈ ਹੁੰਦੀ ਹੈ। ਤਾਂ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਪੁਲਿਸ ਨੇ ਇਸ ਵੇਲੇ ਦੇਖ ਲਈਆਂ ਨੇ। ਪੁਲਿਸ ਇਸ ਮਾਮਲੇ ਦੀ ਹੈ ਜਿਹੜੀ ਜਾਂਚ ਕਰ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਚੋਰਾਂ ਨੇ ਹੁਣ ਰੱਬ ਦਾ ਘਰ ਵੀ ਨਹੀਂ ਬਖਸ਼ਿਆ। ਅਜਿਹਾ ਦਿਨ ਦਿਹਾੜੇ ਕਿਵੇਂ ਚੋਰੀ ਦੀਆਂ ਵਾਰਦਾਤਾਂ ਨੂੰ ਇਹ ਅੰਜਾਮ ਦਿੰਦੇ ਨੇ, ਦਰਅਸਲ ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਬਿਲਕੁਲ ਦਿਨ ਦਿਹਾੜੇ ਚੋਰ ਮੰਦਿਰ ਦੇ ਵਿੱਚ ਦਾਖਲ ਹੁੰਦਾ ਹੈ, ਗੁੱਲਕ ਨੂੰ ਤੋੜ ਦਿੰਦਾ ਹੈ ਤੇ ਚੜਾਵੇ ਦੀ ਨਕਦੀ ਲੈ ਕੇ ਫਰਾਰ ਹੋ ਜਾਂਦਾ ਹੈ। ਕਿਸੇ ਨੇ ਵੀ ਯਕੀਨ ਨਹੀਂ ਸੀ ਕਰਨਾ ਜੇਕਰ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਨਾ ਹੋਈਆਂ ਹੁੰਦੀਆਂ। ਤਸਵੀਰਾਂ ਦੇਖ ਕੇ ਤੁਸੀਂ ਸਿੱਧੇ ਤੌਰ ਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਚੋਰ ਨੂੰ ਕਿਸੇ ਦਾ ਕੋਈ ਵੀ ਖੌਫ ਨਹੀਂ ਹੈ। ਦਰਵਾਜ਼ਾ ਖੋਲ੍ਹਦਾ ਹੈ, ਅੰਦਰ ਵੜਦਾ ਹੈ ਤੇ ਕਿਵੇਂ ਮਿੱਟੀ ਜਿਸ ਖੁਰਪੇ ਦੇ ਨਾਲ ਅਸੀਂ ਪੱਟਦੇ ਹਾਂ, ਉਸ ਖੁਰਪੇ ਦੇ ਨਾਲ ਇਹ ਗੁੱਲਕ ਨੂੰ ਖੋਲਣ ਦੀ ਕੋਸ਼ਿਸ਼ ਕਰਦਾ ਹੈ ਤੇ ਸਾਰੀ ਚੜਾਵੇ ਦੀ ਜਿਹੜੀ ਨਕਦੀ ਹੈ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਤੇ ਜਦੋਂ ਸ਼ਾਮ ਵੇਲੇ ਪੰਡਤ ਜੀ ਮੰਦਿਰ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਚੋਰੀ ਹੋਈ ਹੈ।
ਜਿਸ ਤਰੀਕੇ ਦੇ ਨਾਲ ਮੰਦਿਰ ਦੇ ਵਿੱਚ ਖਿਲਾਰਾ ਵਿਖਰਿਆ ਹੁੰਦਾ ਹੈ, ਸੀਸੀਟੀਵੀ ਤਸਵੀਰਾਂ ਚੈੱਕ ਕੀਤੀਆਂ ਜਾਂਦੀਆਂ ਨੇ ਤੇ ਇੱਕ ਸ਼ਖਸ ਨਜ਼ਰ ਆਉਂਦਾ ਹੈ ਜਿਸ ਨੇ ਆਪਣੇ ਸਿਰ ਦੇ ਉੱਤੇ ਟੋਪੀ ਪਾਈ ਹੁੰਦੀ ਹੈ, ਜਾਲੀਦਾਰ ਟੀ-ਸ਼ਰਟ ਪਾਈ ਹੁੰਦੀ ਹੈ। ਤਾਂ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਪੁਲਿਸ ਨੇ ਇਸ ਵੇਲੇ ਦੇਖ ਲਈਆਂ ਨੇ। ਪੁਲਿਸ ਇਸ ਮਾਮਲੇ ਦੀ ਹੈ ਜਿਹੜੀ ਜਾਂਚ ਕਰ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਚੋਰਾਂ ਨੇ ਹੁਣ ਰੱਬ ਦਾ ਘਰ ਵੀ ਨਹੀਂ ਬਖਸ਼ਿਆ। ਜੀ ਹਾਂ, ਦਿਨ ਦਿਹਾੜੇ ਕਿਵੇਂ ਚੋਰੀ ਦੀਆਂ ਵਾਰਦਾਤਾਂ ਨੂੰ ਇਹ ਅੰਜਾਮ ਦਿੰਦੇ ਨੇ, ਦਰਅਸਲ ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਬਿਲਕੁਲ ਦਿਨ ਦਿਹਾੜੇ ਚੋਰ ਮੰਦਿਰ ਦੇ ਵਿੱਚ ਦਾਖਲ ਹੁੰਦਾ ਹੈ, ਗੁੱਲਕ ਨੂੰ ਤੋੜ ਦਿੰਦਾ ਹੈ ਤੇ ਚੜਾਵੇ ਦੀ ਨਕਦੀ ਲੈ ਕੇ ਫਰਾਰ ਹੋ ਜਾਂਦਾ ਹੈ। ਕਿਸੇ ਨੇ ਵੀ ਯਕੀਨ ਨਹੀਂ ਸੀ ਕਰਨਾ ਜੇਕਰ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਨਾ ਹੋਈਆਂ ਹੁੰਦੀਆਂ। ਤਸਵੀਰਾਂ ਦੇਖ ਕੇ ਤੁਸੀਂ ਸਿੱਧੇ ਤੌਰ ਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਚੋਰ ਨੂੰ ਕਿਸੇ ਦਾ ਕੋਈ ਵੀ ਖੌਫ ਨਹੀਂ ਹੈ। ਦਰਵਾਜ਼ਾ ਖੋਲ੍ਹਦਾ ਹੈ, ਅੰਦਰ ਵੜਦਾ ਹੈ ਤੇ ਕਿਵੇਂ ਮਿੱਟੀ ਜਿਸ ਖੁਰਪੇ ਦੇ ਨਾਲ ਅਸੀਂ ਪੱਟਦੇ ਹਾਂ ਉਸ ਖੁਰਪੇ ਦੇ ਨਾਲ ਹੀ ਗੁੱਲਕ ਨੂੰ ਖੋਲਣ ਦੀ ਕੋਸ਼ਿਸ਼ ਕਰਦਾ ਹੈ ਤੇ ਸਾਰੀ ਚੜਾਵੇ ਦੀ ਜਿਹੜੀ ਨਕਦੀ ਹੈ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਤੇ ਜਦੋਂ ਸ਼ਾਮ ਵੇਲੇ ਪੰਡਤ ਜੀ ਮੰਦਿਰ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਚੋਰੀ ਹੋਈ ਹੈ। ਜਿਸ ਤਰੀਕੇ ਦੇ ਨਾਲ ਮੰਦਿਰ ਦੇ ਵਿੱਚ ਖਿਲਾਰਾ ਵਿਖਰਿਆ ਹੁੰਦਾ ਹੈ, ਸੀਸੀਟੀਵੀ ਤਸਵੀਰਾਂ ਚੈੱਕ ਕੀਤੀਆਂ ਜਾਂਦੀਆਂ ਨੇ ਤੇ ਇੱਕ ਸ਼ਖਸ ਨਜ਼ਰ ਆਉਂਦਾ ਹੈ ਜਿਸ ਨੇ ਆਪਣੇ ਸਿਰ ਦੇ ਉੱਤੇ ਟੋਪੀ ਪਾਈ ਹੁੰਦੀ ਹੈ, ਜਾਲੀਦਾਰ ਟੀ-ਸ਼ਰਟ ਪਾਈ ਹੁੰਦੀ ਹੈ। ਤਾਂ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਪੁਲਿਸ ਨੇ ਇਸ ਵੇਲੇ ਦੇਖ ਲਈਆਂ ਨੇ। ਪੁਲਿਸ ਇਸ ਮਾਮਲੇ ਦੀ ਹੈ ਜਿਹੜੀ ਜਾਂਚ ਕਰ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਚੋਰਾਂ ਨੇ ਹੁਣ ਰੱਬ ਦਾ ਘਰ ਵੀ ਨਹੀਂ ਬਖਸ਼ਿਆ। ਜੀ ਹਾਂ, ਦਿਨ ਦਿਹਾੜੇ ਕਿਵੇਂ ਚੋਰੀ ਦੀਆਂ ਵਾਰਦਾਤਾਂ ਨੂੰ ਇਹ ਅੰਜਾਮ ਦਿੰਦੇ ਨੇ, ਦਰਅਸਲ ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਬਿਲਕੁਲ ਦਿਨ ਦਿਹਾੜੇ ਚੋਰ ਮੰਦਿਰ ਦੇ ਵਿੱਚ ਦਾਖਲ ਹੁੰਦਾ ਹੈ, ਗੁੱਲਕ ਨੂੰ ਤੋੜ ਦਿੰਦਾ ਹੈ ਤੇ ਚੜਾਵੇ ਦੀ ਨਕਦੀ ਲੈ ਕੇ ਫਰਾਰ ਹੋ ਜਾਂਦਾ ਹੈ। ਕਿਸੇ ਨੇ ਵੀ ਯਕੀਨ ਨਹੀਂ ਸੀ ਕਰਨਾ ਜੇਕਰ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਨਾ ਹੋਈਆਂ ਹੁੰਦੀਆਂ। ਤਸਵੀਰਾਂ ਦੇਖ ਕੇ ਤੁਸੀਂ ਸਿੱਧੇ ਤੌਰ ਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਚੋਰ ਨੂੰ ਕਿਸੇ ਦਾ ਕੋਈ ਵੀ ਖੌਫ ਨਹੀਂ ਹੈ। ਦਰਵਾਜ਼ਾ ਖੋਲ੍ਹਦਾ ਹੈ, ਅੰਦਰ ਵੜਦਾ ਹੈ ਤੇ ਕਿਵੇਂ ਮਿੱਟੀ ਜਿਸ ਖੁਰਪੇ ਦੇ ਨਾਲ ਅਸੀਂ ਪੱਟਦੇ ਹਾਂ ਉਸ ਖੁਰਪੇ ਦੇ ਨਾਲ ਹੀ ਗੁੱਲਕ ਨੂੰ ਖੋਲਣ ਦੀ ਕੋਸ਼ਿਸ਼ ਕਰਦਾ ਹੈ ਤੇ ਸਾਰੀ ਚੜਾਵੇ ਦੀ ਜਿਹੜੀ ਨਕਦੀ ਹੈ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਤੇ ਜਦੋਂ ਸ਼ਾਮ ਵੇਲੇ ਪੰਡਤ ਜੀ ਮੰਦਿਰ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਚੋਰੀ ਹੋਈ ਹੈ। ਜਿਸ ਤਰੀਕੇ ਦੇ ਨਾਲ ਮੰਦਿਰ ਦੇ ਵਿੱਚ ਖਿਲਾਰਾ ਵਿਖਰਿਆ ਹੁੰਦਾ ਹੈ, ਸੀਸੀਟੀਵੀ ਤਸਵੀਰਾਂ ਚੈੱਕ ਕੀਤੀਆਂ ਜਾਂਦੀਆਂ ਨੇ ਤੇ ਇੱਕ ਸ਼ਖਸ ਨਜ਼ਰ ਆਉਂਦਾ ਹੈ ਜਿਸ ਨੇ ਆਪਣੇ ਸਿਰ ਦੇ ਉੱਤੇ ਟੋਪੀ ਪਾਈ ਹੁੰਦੀ ਹੈ, ਜਾਲੀਦਾਰ ਟੀ-ਸ਼ਰਟ ਪਾਈ ਹੁੰਦੀ ਹੈ। ਤਾਂ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਪੁਲਿਸ ਨੇ ਇਸ ਵੇਲੇ ਦੇਖ ਲਈਆਂ ਨੇ। ਪੁਲਿਸ ਇਸ ਮਾਮਲੇ ਦੀ ਹੈ ਜਿਹੜੀ ਜਾਂਚ ਕਰ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਚੋਰਾਂ ਨੇ ਹੁਣ ਰੱਬ ਦਾ ਘਰ ਵੀ ਨਹੀਂ ਬਖਸ਼ਿਆ। ਜੀ ਹਾਂ, ਦਿਨ ਦਿਹਾੜੇ ਕਿਵੇਂ ਚੋਰੀ ਦੀਆਂ ਵਾਰਦਾਤਾਂ ਨੂੰ ਇਹ ਅੰਜਾਮ ਦਿੰਦੇ ਨੇ, ਦਰਅਸਲ ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਬਿਲਕੁਲ ਦਿਨ ਦਿਹਾੜੇ ਚੋਰ ਮੰਦਿਰ ਦੇ ਵਿੱਚ ਦਾਖਲ ਹੁੰਦਾ ਹੈ, ਗੁੱਲਕ ਨੂੰ ਤੋੜ ਦਿੰਦਾ ਹੈ ਤੇ ਚੜਾਵੇ ਦੀ ਨਕਦੀ ਲੈ ਕੇ ਫਰਾਰ ਹੋ ਜਾਂਦਾ ਹੈ। ਕਿਸੇ ਨੇ ਵੀ ਯਕੀਨ ਨਹੀਂ ਸੀ ਕਰਨਾ ਜੇਕਰ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਨਾ ਹੋਈਆਂ ਹੁੰਦੀਆਂ। ਤਸਵੀਰਾਂ ਦੇਖ ਕੇ ਤੁਸੀਂ ਸਿੱਧੇ ਤੌਰ ਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਚੋਰ ਨੂੰ ਕਿਸੇ ਦਾ ਕੋਈ ਵੀ ਖੌਫ ਨਹੀਂ ਹੈ। ਦਰਵਾਜ਼ਾ ਖੋਲ੍ਹਦਾ ਹੈ, ਅੰਦਰ ਵੜਦਾ ਹੈ ਤੇ ਕਿਵੇਂ ਮਿੱਟੀ ਜਿਸ ਖੁਰਪੇ ਦੇ ਨਾਲ ਅਸੀਂ ਪੱਟਦੇ ਹਾਂ, ਉਸ ਖੁਰਪੇ ਦੇ ਨਾਲ ਹੀ ਗੁੱਲਕ ਨੂੰ ਖੋਲਣ ਦੀ ਕੋਸ਼ਿਸ਼ ਕਰਦਾ ਹੈ ਤੇ ਸਾਰੀ ਚੜਾਵੇ ਦੀ ਜਿਹੜੀ ਨਗਦੀ ਹੈ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਤੇ ਜਦੋਂ ਸ਼ਾਮ ਵੇਲੇ ਪੰਡਤ ਜੀ ਮੰਦਿਰ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਚੋਰੀ ਹੋਈ ਹੈ। ਜਿਸ ਤਰੀਕੇ ਦੇ ਨਾਲ ਮੰਦਿਰ ਦੇ ਵਿੱਚ ਖਿਲਾਰਾ ਵਿਖਰਿਆ ਹੁੰਦਾ ਹੈ, ਸੀਸੀਟੀਵੀ ਤਸਵੀਰਾਂ ਚੈੱਕ ਕੀਤੀਆਂ ਜਾਂਦੀਆਂ ਨੇ ਤੇ ਇੱਕ ਸ਼ਖਸ ਨਜ਼ਰ ਆਉਂਦਾ ਹੈ ਜਿਸ ਨੇ ਆਪਣੇ ਸਿਰ ਦੇ ਉੱਤੇ ਟੋਪੀ ਪਾਈ ਹੁੰਦੀ ਹੈ, ਜਾਲੀਦਾਰ ਟੀ-ਸ਼ਰਟ ਪਾਈ ਹੁੰਦੀ ਹੈ। ਤਾਂ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਪੁਲਿਸ ਨੇ ਇਸ ਵੇਲੇ ਦੇਖ ਲਈਆਂ ਨੇ। ਪੁਲਿਸ ਇਸ ਮਾਮਲੇ ਦੀ ਹੈ ਜਿਹੜੀ ਜਾਂਚ ਕਰ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਚੋਰਾਂ ਨੇ ਹੁਣ ਰੱਬ ਦਾ ਘਰ ਵੀ ਨਹੀਂ ਬਖਸ਼ਿਆ। ਜੀ ਹਾਂ, ਦਿਨ ਦਿਹਾੜੇ ਕਿਵੇਂ ਚੋਰੀ ਦੀਆਂ ਵਾਰਦਾਤਾਂ ਨੂੰ ਇਹ ਅੰਜਾਮ ਦਿੰਦੇ ਨੇ, ਦਰਅਸਲ ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਬਿਲਕੁਲ ਦਿਨ ਦਿਹਾੜੇ ਚੋਰ ਮੰਦਿਰ ਦੇ ਵਿੱਚ ਦਾਖਲ ਹੁੰਦਾ ਹੈ, ਗੁੱਲਕ ਨੂੰ ਤੋੜ ਦਿੰਦਾ ਹੈ ਤੇ ਚੜਾਵੇ ਦੀ ਨਕਦੀ ਲੈ ਕੇ ਫਰਾਰ ਹੋ ਜਾਂਦਾ ਹੈ। ਕਿਸੇ ਨੇ ਵੀ ਯਕੀਨ ਨਹੀਂ ਸੀ ਕਰਨਾ ਜੇਕਰ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਨਾ ਹੋਈਆਂ ਹੁੰਦੀਆਂ। ਤਸਵੀਰਾਂ ਦੇਖ ਕੇ ਤੁਸੀਂ ਸਿੱਧੇ ਤੌਰ ਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਚੋਰ ਨੂੰ ਕਿਸੇ ਦਾ ਕੋਈ ਵੀ ਖੌਫ ਨਹੀਂ ਹੈ। ਦਰਵਾਜ਼ਾ ਖੋਲਦਾ ਹੈ, ਅੰਦਰ ਵੜਦਾ ਹੈ ਤੇ ਕਿਵੇਂ ਮਿੱਟੀ ਜਿਸ ਖੁਰਪੇ ਦੇ ਨਾਲ ਅਸੀਂ ਪੱਟਦੇ ਹਾਂ, ਉਸ ਖੁਰਪੇ ਦੇ ਨਾਲ ਹੀ ਗੁੱਲਕ ਨੂੰ ਖੋਲਣ ਦੀ ਕੋਸ਼ਿਸ਼ ਕਰਦਾ ਹੈ ਤੇ ਸਾਰੀ ਚੜਾਵੇ ਦੀ ਜਿਹੜੀ ਨਗਦੀ ਹੈ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਤੇ ਜਦੋਂ ਸ਼ਾਮ ਵੇਲੇ ਪੰਡਤ ਜੀ ਮੰਦਿਰ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਚੋਰੀ ਹੋਈ ਹੈ। ਜਿਸ ਤਰੀਕੇ ਦੇ ਨਾਲ ਮੰਦਿਰ ਦੇ ਵਿੱਚ ਖਿਲਾਰਾ ਵਿਖਰਿਆ ਹੁੰਦਾ ਹੈ, ਸੀਸੀਟੀਵੀ ਤਸਵੀਰਾਂ ਚੈੱਕ ਕੀਤੀਆਂ ਜਾਂਦੀਆਂ ਨੇ ਤੇ ਇੱਕ ਸ਼ਖਸ ਨਜ਼ਰ ਆਉਂਦਾ ਹੈ ਜਿਸ ਨੇ ਆਪਣੇ ਸਿਰ ਦੇ ਉੱਤੇ ਟੋਪੀ ਪਾਈ ਹੁੰਦੀ ਹੈ, ਜਾਲੀਦਾਰ ਟੀ-ਸ਼ਰਟ ਪਾਈ ਹੁੰਦੀ ਹੈ। ਤਾਂ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਪੁਲਿਸ ਨੇ ਇਸ ਵੇਲੇ ਦੇਖ ਲਈਆਂ ਨੇ। ਪੁਲਿਸ ਇਸ ਮਾਮਲੇ ਦੀ ਹੈ ਜਿਹੜੀ ਜਾਂਚ ਕਰ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਚੋਰਾਂ ਨੇ ਹੁਣ ਰੱਬ ਦਾ ਘਰ ਵੀ ਨਹੀਂ ਬਖਸ਼ਿਆ। ਜੀ ਹਾਂ, ਦਿਨ ਦਿਹਾੜੇ ਕਿਵੇਂ ਚੋਰੀ ਦੀਆਂ ਵਾਰਦਾਤਾਂ ਨੂੰ ਇਹ ਅੰਜਾਮ ਦਿੰਦੇ ਨੇ, ਦਰਅਸਲ ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਬਿਲਕੁਲ ਦਿਨ ਦਿਹਾੜੇ ਚੋਰ ਮੰਦਿਰ ਦੇ ਵਿੱਚ ਦਾਖਲ ਹੁੰਦਾ ਹੈ, ਗੁੱਲਕ ਨੂੰ ਤੋੜ ਦਿੰਦਾ ਹੈ ਤੇ ਚੜਾਵੇ ਦੀ ਨਕਦੀ ਲੈ ਕੇ ਫਰਾਰ ਹੋ ਜਾਂਦਾ ਹੈ। ਕਿਸੇ ਨੇ ਵੀ ਯਕੀਨ ਨਹੀਂ ਸੀ ਕਰਨਾ ਜੇਕਰ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਨਾ ਹੋਈਆਂ ਹੁੰਦੀਆਂ। ਤਸਵੀਰਾਂ ਦੇਖ ਕੇ ਤੁਸੀਂ ਸਿੱਧੇ ਤੌਰ ਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਚੋਰ ਨੂੰ ਕਿਸੇ ਦਾ ਕੋਈ ਵੀ ਖੌਫ ਨਹੀਂ ਹੈ। ਦਰਵਾਜ਼ਾ ਖੋਲਦਾ ਹੈ, ਅੰਦਰ ਵੜਦਾ ਹੈ ਤੇ ਕਿਵੇਂ ਮਿੱਟੀ ਜਿਸ ਖੁਰਪੇ ਦੇ ਨਾਲ ਅਸੀਂ ਪੱਟਦੇ ਹਾਂ, ਉਸ ਖੁਰਪੇ ਦੇ ਨਾਲ ਹੀ ਗੁੱਲਕ ਨੂੰ ਖੋਲਣ ਦੀ ਕੋਸ਼ਿਸ਼ ਕਰਦਾ ਹੈ ਤੇ ਸਾਰੀ ਚੜਾਵੇ ਦੀ ਜਿਹੜੀ ਨਗਦੀ ਹੈ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਤੇ ਜਦੋਂ ਸ਼ਾਮ ਵੇਲੇ ਪੰਡਤ ਜੀ ਮੰਦਿਰ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਚੋਰੀ ਹੋਈ ਹੈ। ਜਿਸ ਤਰੀਕੇ ਦੇ ਨਾਲ ਮੰਦਿਰ ਦੇ ਵਿੱਚ ਖਿਲਾਰਾ ਵਿਖਰਿਆ ਹੁੰਦਾ ਹੈ, ਸੀਸੀਟੀਵੀ ਤਸਵੀਰਾਂ ਚੈੱਕ ਕੀਤੀਆਂ ਜਾਂਦੀਆਂ ਨੇ ਤੇ ਇੱਕ ਸ਼ਖਸ ਨਜ਼ਰ ਆਉਂਦਾ ਹੈ ਜਿਸ ਨੇ ਆਪਣੇ ਸਿਰ ਦੇ ਉੱਤੇ ਟੋਪੀ ਪਾਈ ਹੁੰਦੀ ਹੈ, ਜਾਲੀਦਾਰ ਟੀ-ਸ਼ਰਟ ਪਾਈ ਹੁੰਦੀ ਹੈ। ਤਾਂ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਪੁਲਿਸ ਨੇ ਇਸ ਵੇਲੇ ਅ, ਦੇਖ ਲਈਆਂ ਨੇ। ਪੁਲਿਸ ਇਸ ਮਾਮਲੇ ਦੀ ਹੈ ਜਿਹੜੀ ਜਾਂਚ ਕਰ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਚੋਰਾਂ ਨੇ ਹੁਣ ਰੱਬ ਦਾ ਘਰ ਵੀ ਨਹੀਂ ਬਖਸ਼ਿਆ। ਜੀ ਹਾਂ, ਦਿਨ ਦਿਹਾੜੇ ਕਿਵੇਂ ਚੋਰੀ ਦੀਆਂ ਵਾਰਦਾਤਾਂ ਨੂੰ ਇਹ ਅੰਜਾਮ ਦਿੰਦੇ ਨੇ, ਦਰਅਸਲ ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਬਿਲਕੁਲ ਦਿਨ ਦਿਹਾੜੇ ਚੋਰ ਮੰਦਿਰ ਦੇ ਵਿੱਚ ਦਾਖਲ ਹੁੰਦਾ ਹੈ, ਗੁੱਲਕ ਨੂੰ ਤੋੜ ਦਿੰਦਾ ਹੈ ਤੇ ਚੜਾਵੇ ਦੀ ਨਕਦੀ ਲੈ ਕੇ ਫਰਾਰ ਹੋ ਜਾਂਦਾ ਹੈ। ਕਿਸੇ ਨੇ ਵੀ ਯਕੀਨ ਨਹੀਂ ਸੀ ਕਰਨਾ ਜੇਕਰ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਨਾ ਹੋਈਆਂ ਹੁੰਦੀਆਂ। ਤਸਵੀਰਾਂ ਦੇਖ ਕੇ ਤੁਸੀਂ ਸਿੱਧੇ ਤੌਰ ਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਚੋਰ ਨੂੰ ਕਿਸੇ ਦਾ ਕੋਈ ਵੀ ਖੌਫ ਨਹੀਂ ਹੈ। ਦਰਵਾਜ਼ਾ ਖੋਲ੍ਹਦਾ ਹੈ, ਅੰਦਰ ਵੜਦਾ ਹੈ ਤੇ ਕਿਵੇਂ ਮਿੱਟੀ ਜਿਸ ਖੁਰਪੇ ਦੇ ਨਾਲ ਅਸੀਂ ਪੱਟਦੇ ਹਾਂ, ਉਸ ਖੁਰਪੇ ਦੇ ਨਾਲ ਹੀ ਗੁੱਲਕ ਨੂੰ ਖੋਲਣ ਦੀ ਕੋਸ਼ਿਸ਼ ਕਰਦਾ ਹੈ ਤੇ ਸਾਰੀ ਚੜਾਵੇ ਦੀ ਜਿਹੜੀ ਨਕਦੀ ਹੈ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਤੇ ਜਦੋਂ ਸ਼ਾਮ ਵੇਲੇ ਪੰਡਤ ਜੀ ਮੰਦਿਰ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਚੋਰੀ ਹੋਈ ਹੈ। ਅ, ਜਿਸ ਤਰੀਕੇ ਦੇ ਨਾਲ ਮੰਦਿਰ ਦੇ ਵਿੱਚ ਖਿਲਾਰਾ ਵਿਖਰਿਆ ਹੁੰਦਾ ਹੈ, ਸੀਸੀਟੀਵੀ ਤਸਵੀਰਾਂ ਚੈੱਕ ਕੀਤੀਆਂ ਜਾਂਦੀਆਂ ਨੇ ਤੇ ਇੱਕ ਸ਼ਖਸ ਨਜ਼ਰ ਆਉਂਦਾ ਹੈ ਜਿਸ ਨੇ ਆਪਣੇ ਸਿਰ ਦੇ ਉੱਤੇ ਟੋਪੀ ਪਾਈ ਹੁੰਦੀ ਹੈ, ਜਾਲੀਦਾਰ ਟੀ-ਸ਼ਰਟ ਪਾਈ ਹੁੰਦੀ ਹੈ। ਅ, ਤਾਂ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਪੁਲਿਸ ਨੇ ਇਸ ਵੇਲੇ ਅ, ਦੇਖ ਲਈਆਂ ਨੇ। ਪੁਲਿਸ ਇਸ ਮਾਮਲੇ ਦੀ ਹੈ ਜਿਹੜੀ ਜਾਂਚ ਕਰ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ